ਆਪਣਾ Rooh afza ਬਣ ਕੇ ਹੋ ਚੁੱਕਾ ਰੈਡੀ। ਲੈ ਕੇ ਆਓ ਗਲਾਸ ਤੇ ਪੀਏ। ਆ ਉੱਤੇ ਉੱਤੇ ਘਿਓ ਆ ਗਿਆ। ਬਣ ਗਏ।
ਆਹ ਬਣ ਗਏ ਮਟਰ।
ਮਟਰ ਬਣ ਕੇ ਹੋ ਚੁੱਕੇ ਰੈਡੀ।
ਹਾਂ, ਆਹ ਬਣ ਗਈਆਂ ਸਾਡੀਆਂ
ਫੁੱਲ ਬੜੀਆਂ।
ਫੁੱਲਵੜੀਆਂ।
ਅੱਜ ਦੀ ਦੁਪਹਿਰ ਦੇ ਨਾਲ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ Fateh wars sandhu ਤੋਂ।
ਹੈਲੋ ਗਾਇਸ,
ਗਾਇਸ, ਅੱਜ ਆਪਾਂ ਸਵੇਰ ਦੇ ਵੱਜ ਚੁੱਕੇ ਸੀ ਸਾਢੇ ਅੱਠ, ਤਾਂ ਅੱਜ ਫਤਿਹਵਾਰ ਸਾਰੇ ਬੱਚੇ ਘਰੇ ਸੀ, ਤਾਂ ਉਹਨਾਂ ਵਾਸਤੇ ਆਪਾਂ ਦੁਪਹਿਰ ਦੇ ਖਾਣੇ ਵਿੱਚ ਕੁਝ ਸਪੈਸ਼ਲ ਬਣਾਉਣ ਲੱਗੇ ਹਾਂ, ਕਿਉਂਕਿ ਦੁਪਹਿਰੇ ਬਹੁਤ ਗਰਮੀ ਹੋ ਜਾਂਦੀ ਹੈ ਤਾਂ ਦੁਪਹਿਰੇ ਬਣਦਾ ਨਹੀਂ ਆ। ਹੁਣ ਠੰਡਾ ਸੀ ਤਾਂ ਨਾਲੇ ਸਾਡੇ ਚੌਂਕੇ ਵਿੱਚ ਵੀ ਛਾਂ ਸੀ, ਤੋ ਆਪਾਂ ਸੋਚਿਆ ਕਿ ਹੁਣ ਤੋਂ ਹੀ ਬਣਾ ਕੇ ਰੱਖ ਲੈਂਦੇ ਹਾਂ ਤਾਂ ਦੁਪਹਿਰੇ ਇਹਨਾਂ ਨੂੰ ਚਾਹ ਨਾਲ ਦੇ ਦਾਂਗੇ। ਤੇ ਚਲੋ ਆਜੋ ਗਾਇਸ, ਆਪਾਂ ਬਣਾਉਂਦੇ ਹਾਂ ਕੁਝ ਸਪੈਸ਼ਲ। ਉਧਰ ਮਿਰਚਾਂ ਜ਼ਿਆਦਾ ਸੀ, ਅੱਜ ਮਿਰਚਾਂ ਜ਼ਿਆਦਾ, ਅੱਜ ਥੋੜਾ।
ਲੂਣ ਪਾਈ ਚਾਚੀ, ਚਾਚੀ ਜ਼ਿਆਦਾ ਲੂਣ ਪਾਈ, ਜ਼ਿਆਦਾ।
ਉਦੋਂ ਜ਼ਿਆਦਾ
ਆਪਾਂ ਬਾਹਰ ਨਹੀਂ ਕੱਢਿਆ ਤਾਂ ਮੰਮਾ ਨੂੰ ਦੇਣਾ, ਗਗਨ ਨੇ ਕੱਢੇ ਕਿ ਨਹੀਂ ਕੱਢੇ ਕੁਛ
ਕਦੋਂ ਤੋਂ ਇੱਥੇ ਪੱਕੇ ਹੋਏ ਟੱਕਰਾਂ ਬੈਠੇ ਹੀ ਤੇ
ਕੱਢੇ ਨੀ? ਚਲੋ ਪਾਈਏ ਸਭ ਤੋਂ ਪਹਿਲਾਂ ਲੂਣ।
ਲੂਣ ਅੰਮੀ, ਲੂਣ ਜ਼ਿਆਦਾ ਪਾਣਾ,
ਲੂਣ ਪਾਓ ਆਪਣੇ ਹਿਸਾਬ ਨਾਲ। ਤੁਹਾਨੂੰ ਪਤਾ ਕਿੰਨਾ ਕੁ ਪਾਉਣਾ? ਮਾਸਟਰ ਪਾ ਚੁਟਕੀ ਕੁ।
ਹਾਂ, ਚੁਟਕੀ ਚੁਟਕੀ
ਚੁਟਕੀ ਪਾਣਾ, ਇੰਨਾ ਨਹੀਂ ਪਾਉਣਾ।
ਇੰਨਾ ਕੁ ਪਤਾ
ਚੁਟਕੀ ਨਾ ਪਾਉਣ, ਮੈਨੂੰ ਨਹੀਂ ਇੰਨਾ ਹਿਸਾਬ ਆਉਂਦਾ, ਛੱਡ ਦੇ ਉਹਦੇ ਵਿੱਚ।
ਤੁਹਾਡੀ ਚੁਟਕੀ ਬੜੀ ਵੱਡੀ ਹੈ।
ਬਸ। ਲੂਣ, ਕਾਲੀ ਮਿਰਚ, ਰਿਫਾਈਂਡ ਪਾਵਾਂ ਮੈਂ
ਆ ਲੂਣ ਜ਼ਿਆਦਾ ਪਾਈ ਅੰਮੀ, ਉਹਦਾ ਲੂਣ ਘੱਟ ਹੀ।
ਜ਼ਿਆਦਾ ਜ਼ਿਆਦਾ ਹੀ ਹੋ ਜਾਣਾ ਮੇਰੇ ਤੇ, ਜ਼ਿਆਦਾ ਪਾ ਕੇ
ਨਹੀਂ ਨਾ, ਫਿਰ ਥੋੜਾ ਘੱਟ ਹੀ।
ਜੇ ਅੱਜ ਬਣਾਉਣਾ ਚੰਗੇ ਬਣੇ, ਫਿਰ ਕਾਂ ਤੋਂ ਮਟਰਾਂ ਦਾ ਆਪਾਂ ਨਾਂ ਨਹੀਂ ਲੈਣਾ।
ਚੰਗੇ ਚੰਗੇ ਕਹਿਣਾ ਬਣੇ।
ਚੰਗੇ ਬਣ ਗਏ, ਥੋੜਾ ਲੂਣ ਪਾ ਦਿਓ ਬਸ। ਇਹਦੇ ਵਿੱਚ ਪਾਣੀ ਪਾਉਣਾ।
ਥੋੜਾ ਜਿਹਾ ਪਹਿਲਾਂ ਪਾਵਾਂਗੇ ਆਪਾਂ ਰਿਫਾਈਂਡ। ਚਲੋ इसको अच्छे से मिक्स करेंगे। ਮਿਕਸ ਆਪਾਂ ਇਸ ਲਈ ਕਰਾਂਗੇ ਕਿਉਂਕਿ ਬੇਟਾ ਸਾਰੇ ਆਟੇ 'ਚ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਜੇ ਅੱਧਾ ਆਟਾ ਰਹਿ ਗਿਆ ਤਾਂ ਅੱਧੇ ਮਟਰ ਚੰਗੇ ਬਣ ਜਾਣਗੇ ਔਰ ਅੱਧੇ ਮਾੜੇ।
ਇੰਨੇ ਕੁ ਨਾ ਹੋ ਜਾਊਗਾ ਸਾਰਾ।
ਨਾ ਹੋਊਗਾ ਫਿਰ ਆਪਾਂ ਖਾ ਲਾਂਗੇ, ਉਹਨਾਂ ਨਾ ਨਾ ਬਣ ਹੈਗੇ ਤਾਂ ਵੈਸੇ ਥੋੜੇ ਹੀ ਹੈ, ਪਰ ਫੁੱਲ ਬੜੀਆਂ ਕੱਢ ਲਾਂਗੇ ਨਾਲ, ਫੁੱਲ ਬੜੀਆਂ ਹੋਈਆਂ, ਫੁੱਲ ਬੜੀਆਂ ਕੱਢ ਲਾਂਗੇ।
ਫੁੱਲਾਂ ਵਾਲੀਆਂ ਫੁੱਲ ਬੜੀਆਂ ਕਿੰਨੀਆਂ ਸੋਹਣੀਆਂ ਬਣੀਆਂ ਸੀ ਉੱਧਰ।
ਉਹ ਕੂਕੂ ਜਿਹੇ ਸਵਾਦ ਲੱਗਦੇ ਸਭ।
ਨਹੀਂ, ਮੈਨੂੰ ਤੇ ਉਹ ਸਵਾਦ ਲੱਗਦੀਆਂ ਫੁੱਲ ਵਾਲੀਆਂ। ਪਾਣੀ ਪੀਣਾ ਆ ਯਾਰ, ਬਾਹਰ ਪਿਆ ਹੀ ਪਾਣੀ।
ਬੰਦ ਬੰਦ ਦੋ ਮਿੰਟ।
ਨਹੀਂ ਗਾਣੇ ਆਤੇ ਦਿੰਦੇ।
ਆਂਦੇ ਬਾਨੇ ਮੇਰੇ ਕੋ ਨਹੀਂ ਬਾਨੇ ਆਤੇ ਤੇਰੇ ਪਾਸ। ਆਵੇ ਕਿ ਮਤਰ ਇਹੀ ਮਤਰ ਹੁੰਦੇ ਆ। ਹਾਂਜੀ।
ਮੈਂ ਮੈਂ ਕਰਦਾ, ਮੈਂ ਠੰਡੀ ਸੀ ਨਾ, ਮੈਂ ਕਰਦਾ ਹੂ, ਉਹਨੇ ਕਰਦਾ ਓ ਮਾਈ ਗੋਡ।
ਓ ਮਾਈ ਗॉड ਆਂਦਾ ਨਾ।
ਯੈਸ।
ਹਾਂਜੀ,
ਮੈਂ ਕੀ ਫੋਟੋ ਚਾਹੀਏ? ਯਾਰ ਮੇਰੀ
ਆਹ ਤੇ ਹੋਰ ਲੱਭ ਲਾ, ਲੱਭ ਜਾਣੀ ਪੁੱਤ। ਤੇਲ ਵਾਲੀ ਤੇ ਸਾਰੇ ਗੰਦ ਵੱਜ ਜਾਣਾ ਤੇਲ ਤੇਲ।
ਆ ਕਿਉਂ ਨਾ ਦੇ?
ਇਹ ਤੁਹਾਡਾ ਦੁਪਹਿਰ ਦਾ ਖਾਣਾ।
ਐਡੀ ਰੋਟੀ ਰੋਟੀ ਤਾਂ ਵੱਡੀ ਬਣਾਓ।
ਉਹ ਟੱਪ ਨਹੀਂ ਮਿਲਣਾ, ਰੋਜੀ ਤੇ ਅੱਗੇ ਬੜੀ ਆਉਂਦੀ ਹੈ।
ਪਾਣੀ ਚ ਨਹੀਂ ਨਹਾਉਣਾ ਨੂਣਾ, ਨੱਕ ਤੁਹਾਡੇ ਅੰਦਰ ਬੁੱਲਾਂ ਚ ਪੈ ਜਾਂਦਾ ਏ।
ਉਹ ਦੱਸੋ ਯਾਰ ਕੀ ਬਣਾ?
ਮਟਰ ਨੇ।
ਇਹ ਇਹ ਕੀ ਬਣਾ ਦੇ? ਮਟਰ। ਇਹ ਕੀ ਹੈ? ਮਟਰ।
ਹੁਣ ਇਹਨਾਂ ਦੇ ਉੱਤੇ ਨਾ ਪਾਇਓ ਦੂਜੇ ਵੇਲ ਕੇ,
ਚਲੋ ਫਿਰ ਵੇਲੋ।
ਕਿਉਂਕਿ ਫੇਰ ਚਿੰਬੜ ਜਾਣੇ ਜੇ।
ਲੈ ਫੜਾ।
ਚੁੰਬੜ ਕੇ ਤੇ ਫਿਰ ਉਹ ਦੋ ਦੋ।
ਪਤਾ ਨਾ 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 ਨਾ।
ਆਹ ਗੰਦੇ ਹੱਥ ਨਹੀਂ ਮਾਰਨੇ, ਲੈ ਹੱਥੋਂ ਤੇ ਮਿੱਟੀ ਵਾਲੇ ਲੈ ਕੇ ਆਇਆ ਕਰਦਾ ਕੀ ਹੈ?
ਚੁੰਨੀ ਰੱਖੀ ਕੋਈ ਉੱਥੇ? ਚਲੇ ਦੋ ਥਾ- ਮੈਂ ਦੋ ਥਾਲੀਆਂ ਲੈ ਕੇ ਆਉਣੀ ਆ ਨਾ, ਮੈਂ ਕਿਹੜੀ ਘੱਟ ਆ।
ਇੰਨੇ ਇੰਨੇ ਜਾਣੇ ਤੇ ਮੈਂ ਤਾਂ ਹੀ ਨਹੀਂ ਤੁਹਾਡੇ ਗੇ- ਕਿੰਨੇ ਗੇੜੇ ਵੱਜ ਜਾਣੇ।
ਇੱਕ ਥਾਲੀ ਤੇ ਕਿਦਾਂ
ਉਹ ਤੇ ਮੇਰੀ ਨਹੀਂ ਮੰਨਣੀ ਆਵੇ, ਪੰਜ ਸੌ ਮੱਖੀ ਬੈਠੀ ਹੈ ਤੇ ਰਸੋਈ ਚ ਵੇਲ ਕੇ ਤੇ ਪਾ ਦੇਣੀ।
ਸੋਈ ਚ ਨਹੀਂ ਖਲੋਤਾ ਜਾਂਦਾ ਇੰਨਾ ਬਾਈ, ਇੱਕੇ ਕੰਮ ਹੋ ਜਾਂਦਾ।
ਥੱਲੇ ਬਹਿ ਕੇ ਕਿ ਖਲੋਣਾ ਵੀ ਕਿੱਥੇ ਕਿੱਥੇ ਹੁੰਦੇ ਆ। ਪਾਣੀ ਦੇਣੀ ਮੈਨੂੰ।
ਇੱਥੇ ਮਾਰੋ ਇਤਲੀ।
ਮੰਮੀ, ਵਾਸ ਕਾਲਾ ਹੋ ਗਿਆ।
ਜਿਆਦੇ ਵੱਡੇ ਦੀ ਤੇ ਬਣਾਉਂਦੇ ਤੁਸੀਂ, ਛੋਟੇ ਕਰੋ ਥੋੜੇ ਜਿਹੇ ਬਰੀਕ ਜਿਹੇ ਇਦਾਂ ਦੇ।
ਆਹੋ, ਪਤਲੇ ਕਰੋ ਨਾਲੇ ਥੋੜੇ।
ਤੇ ਤੁਹਾਡੇ ਚਾਚੀ ਚਿੱਟੀ ਦੇ ਸੰਗ ਚੜ ਚੱਲੇ ਐਡੇ ਐਡੇ।
ਆਹੋ।
ਮੁਸ਼ਕਿਲ।
ਇਹਦੇ ਵਿੱਚ ਵੀ ਇੱਕ ਲਾਈਨ ਮਾਰੋ।
ਨਾ ਏਡਾ ਵੱਡਾ ਹਾਂ ਕਿੰਨੇ ਖਾਣਾ ਭੈਣਾ ਤੂੰ?
ਮੰਮਾ,
ਹਾਂ
ਪੋਤੀ ਬਹੁਤ
ਲੈ।
ਜ਼ਿਆਦੇ ਨਿੱਕੇ ਜਿਹੇ ਕਰੀ ਜਾਂਦੀਆਂ ਜੇ, ਮਟਰ ਕਿੱਡੇ ਕਿੱਡੇ ਲੰਮੇ ਹੁੰਦੇ ਆ, ਹੋਰ ਹੀ ਵਟਣੀਆਂ ਜੇ ਵੱਟੀ ਜਾਣੀਆਂ
ਸਾਰਿਆਂ ਨੇ ਖਾਣਾ।
ਤੇ ਸਾਰਿਆਂ ਨੂੰ ਵਾਧੂ ਆ ਜਾਣੇ ਆ। ਮੱਖੀ ਡਾਓ, ਮੱਖੀ ਵੇ ਕਿੰਨੀ। ਮੈਂ ਹੁਣ ਛੱਤੀ ਸੌ ਕੋਈ ਮੱਖੀ ਇਕੱਠੀ ਕੀਤੀ।
ਮੱਖੀ ਆਪੇ ਆਈ ਹੈ, ਨਹੀਂ ਇਕੱਠੀ ਕੀਤੀ। ਮੱਖੀ ਨੂੰ ਇਹ ਸੱਦਾ ਥੋੜੀ ਦਿੱਤਾ ਹੈ ਜਾ।
ਹਾਂ, ਰੋਡ ਤੇ।
ਆਹ ਪਕੌੜੇ ਦੀ ਸ਼ੇਪ।
ਸਾਰਾ ਟੱਬਰ ਹੀ ਸਾਡਾ ਲੱਗਾ ਹੋਇਆ ਮਟਰ ਕੱਟਣ।
ਮੇਰਾ ਤਾਂ ਸਮੋਸੇ ਬਣਾਉਣ ਦਾ ਇਰਾਦਾ ਹੈ
ਪਤਾ ਕੀ ਕਰਦਾ ਵਾ ਤੂੰ?
ਆ ਭੈੜੇ ਜਿਹੇ ਮੈਨੂੰ ਨੀ ਸਵਾਦ ਲੱਗਦੇ।
ਪਤਾ
ਮੈਨੂੰ ਵੀ ਹੁਣ ਮੰਮੀ ਉਹਦੇ ਉੱਤੇ ਨਾ
ਹਨਾ,
ਸਮੋਸੇ ਬਣਾਵਾਂਗੇ ਉਹਦੇ।
ਪਾ ਤੇ ਜੇ ਪਾਏਂਗੇ ਨਾ ਤਾਂ ਪਲੇਟ।
ਮੈਨੂੰ ਤਾਂ ਮਟਰ ਹੀ ਸਵਾਦ ਲੱਗਦੇ, ਉੱਤੇ ਨਾ ਪਾ ਦੇ।
ਮੈਨੂੰ ਸਮੋਸੇ ਵੀ ਲੱਗਦੇ ਹੁਣ। ਮੰਮੀ, ਦੂਜੇ ਪਲੇਟ ਚ ਪਾ, ਇੱਕੋ ਪਲੇਟ।
ਸਮੋਸੇ ਬਣਾਵਾਂਗੇ ਕੋਈ ਨੀ ਆਪਾਂ ਫੇਰ ਉਹਨਾਂ ਘਰੇ ਹੀ ਮੈਦਾ ਕੱਢ ਲੈਣਾ, ਮੁੱਲ ਨਹੀਂ ਲਿਆਉਣਾ।
ਘਰੇ ਨਹੀਂ ਮੈਂ ਇਦਾਂ ਨਿਕਲਦਾ ਇੰਨਾ।
ਇੱਥੇ ਨਹੀਂ
ਉਹ ਵੀ ਬਾਤ ਸਰਤਈ ਹੁਣ ਉਹਨੇ ਵਿੱਚ ਪਾਈ ਜਾਂਦੀ ਮੰਮੀ।
ਲੈ।
ਕੀ ਕਰੀ ਜਾਂਦੇ ਆ ਨਾ, ਇਕੱਠੇ ਕਰੀ ਜਾਂਦੇ ਈ।
ਪਤਾ ਨਾ ਕਰ।
ਕੀ ਖਵਾਉਣਾ ਹੀ ਮੈਂ?
ਪਾਪਾ ਨੂੰ ਮਾਰਾ ਫਿਰ ਆਵਾਜ਼ ਇਧਰੋਂ।
ਆ ਇੰਨਾ ਕਾਲ ਕੁੱਤੇ ਲਾਉਂਦੇ, ਮੈਂ ਨੀ ਵੀ ਇਕੱਲੇ ਹੀ ਛੱਡ ਦੋ ਇਹਨਾਂ ਦੀ।
ਕੁੱਤੇ ਦਾ ਹੀ ਦਾ।
ਕੀ ਪਤਾ ਹੋਵੇਂ ਤੂੰ।
ਮੰਮੀ ਆ ਵੇਲਾ।
Hi, hello. I am so hot, ਗਰਮੀ ਬੜੀ ਹੈ।
ਆ ਜਾ ਆ ਜਾ। ਬੂਹੇ ਵਾਲੇ ਮੰਮੀ ਤੇਰੀ ਨੇ ਨਾ ਕੰਡ ਵੜ ਗਈ, ਮੈਂ ਤਾਂ ਪੋਚੇ ਲਾਏ ਸੀ।
ਉਹ ਐਂ ਕਰਦੀ ਰਹਿੰਦੀ ਦਿਨ ਰਾਤ, ਉਹਦਾ ਕੀ ਆ।
ਫੜੋ, ਦਵਾ ਦਵ ਰੱਖ, ਦਵਾ ਦਵ ਸੁੱਕ ਜਾਣੇ, ਟਾਈਮ ਨਹੀਂ ਹੈਗਾ।
ਮੈਂ
ਸੁੱਕਣੇ ਪਾਉਂਦੇ ਆਪਾਂ ਮਟਰ, ਜਦੋਂ ਸੁੱਕ ਜਾਣਗੇ ਫਿਰ ਆਪਾਂ ਕੱਢਾਂਗੇ, ਕਿਉਂਕਿ ਜੇ ਨਾ ਸੁੱਕਣੇ ਪਾਈਏ ਨਾ ਫਿਰ ਮਟਰ ਨਾ ਕੁਰਕੁਰੇ ਨਹੀਂ ਬਣਦੇ। ਜੇ ਆਪਾਂ ਮਟਰ ਸੁੱਕਣੇ ਨਾ ਪਾਈਏ ਫਿਰ ਸਲਾਬੇ ਬਣਦੇ ਆ, ਇਸ ਲਈ ਆਪਾਂ ਇਹਨਾਂ ਨੂੰ ਸੁੱਕਣੇ ਪਾਉਂਦੇ ਆ। ਉੱਪਰ ਚਲਾਇਆ ਹੋਇਆ ਪੱਖਾ। ਜਦੋਂ ਇਹ ਸੁੱਕ ਜਾਣਗੇ ਫਿਰ ਆਪਾਂ ਇਹਨਾਂ ਨੂੰ ਕੜਾਈ ਦੇ ਵਿੱਚ ਤਲ ਲਾਂਗੇ। ਤਾਂ ਉਹ ਆਪਾਂ ਤਲਾਂਗੇ ਇੱਕ ਦੋ ਵਜੇ। ਹੁਣ ਵੱਜੇ ਨੇ ਨੌ। ਘੱਟੋ ਘੱਟ ਤਿੰਨ ਘੰਟੇ ਆਪਾਂ ਇਹਨਾਂ ਨੂੰ ਸੁਕਾਵਾਂਗੇ। ਇਹ ਆਪਣਾ ਦੁਪਹਿਰ ਦਾ ਖਾਣਾ ਹੋਣ ਦਿਆ ਰੈਡੀ। ਦੁਪਹਿਰ ਦੇ ਖਾਣੇ ਵਿੱਚ ਖਾਵਾਂਗੇ ਆਪਾਂ ਚਾਹ ਦੇ ਨਾਲ ਮਟਰ।
ਐਂਡ ਫੁੱਲ ਬੜੀਆਂ।
ਐਸੇ ਤਾਂ ਕਿੰਨੀਆਂ ਫੋਟੋਆਂ ਖਿੱਚਦੀ ਹੁੰਦੀ ਆ ਨਾ, ਤੂੰ ਕੁਆਰੀ ਹੁੰਦੀ। ਨਹੀਂ ਨਹੀਂ, ਜਦੋਂ ਅਸੀਂ ਤੇਰੇ ਨਿਆਣੇ ਨਹੀਂ ਹੁੰਦੇ।
ਆਹ ਟੇਬਲ ਮਟਰਾਂ ਨਾਲ ਭਰਤਾ। ਛੇਤੀ ਕਰ ਛੇਤੀ, ਮੰਮੀ ਤੇਰੀ ਨੇ ਆਖਣਾ ਭਣੇ ਉੱਥੇ ਕੀ ਕਰੀ ਜਾਂਦੀਆਂ।
ਰੋਟੀ ਕਿਆ।
ਪਾਣੀ ਸੁੱਕ ਗਿਆ ਨਾ। ਚਾ ਪਾ ਦੋ।
ਸਾਰਾ ਪੈਕਟ ਪਾਵਾਂ ਕਿ ਅੱਧਾ ਪਾਵਾਂ?
ਸਾਰਾ ਪਾ ਦੋ, ਆਪਣੇ ਵਾਵਾ ਹੈ। ਜਿਹੜਾ ਮੁੜ ਕੇ ਵਧੂਗਾ ਵਿੱਚ ਫਿਰ ਡੱਬੇ 'ਚ ਪਾ ਕੇ ਰੱਖ ਲਾਂਗੇ ਨਾ, ਰੇੜ ਕੋ ਨਾ ਕੁਛ ਕੱਢ ਲਾਂਗੇ। ਬੀਬੀ ਉੱਠੀ।
ਖਾਧੀ ਰੋਟੀ ਇਹਨੇ?
ਪਾਣੀ ਮੈਂ ਤੇ ਹੁਣ ਉੱਠੀ ਆਂ ਤੇ ਰੋਟੀ ਕਿੱਥੇ ਖਾਣੀ। ਦੋ ਵੱਜ ਗਏ ਪੂਰੇ।
ਮੈਨੂੰ ਤੇ ਆਪ ਕਾਹਨੂੰ ਨੀਂਦ ਆਉਂਦੀ ਖਰੇ, ਬੀਪੀ ਬੂਪੀ ਜਿਹਾ ਘਟਿਆ ਤਾਂ ਏਦਾਂ ਹੋ ਜਾਂਦਾ। ਇੱਕ ਵਾਰੀ ਦੁੱਧ ਪੀਣ ਜੀ ਕਰਦਾ, ਬਸ ਉੱਠਾ ਹੀ ਨਾ। ਕਿੰਨੀ ਫੜ।
ਇਕੱਠੇ ਕਰੋ।
ਨਹੀਂ, ਇਕੱਠੇ ਨਾ ਕਰ, ਏਦਾਂ ਹੀ ਫੜ ਲਾ ਤੂੰ।
ਖਲੋ ਖਲੋ ਇੱਕ ਮਿੰਟ, ਥੱਲੇ ਡੋਲ ਤੇ ਜਾਂਦੇ। ਰੁਕ ਜਾ।
ਇਕੱਠੇ ਨਾ ਕਰ, ਦੋ ਹੱਥਾਂ ਨਾਲ ਏਦਾਂ ਹੀ ਫੜ ਇਹਨਾਂ ਨੂੰ। ਇੱਥੇ ਜਾ ਕੇ ਮੰਜੀ ਤੇ ਰੱਖ ਦਈਏ।
ਹਾਂ, ਸੈਂਟਰ 'ਚ ਤੇ ਕਰ ਲਓ ਸਾਈਡਾਂ ਤੇ। ਹੁਣ ਕਿਹੜਾ ਜੁੜਨਾ ਹੁਣ। ਜੁੜ ਜਾਣਗੇ।
ਮੈਂ ਡਰਦੀ ਵੀ ਜੁੜ ਨਾ ਜਾਣ, ਮੈਂ ਤਾਂ ਨਹੀਂ।
ਨਹੀਂ, ਹੁਣ ਨਹੀਂ ਜੁੜਨੇ। ਹਾਂ, ਹੁਣ ਤਾਂ ਵੱਖਰੇ ਵੱਖਰੇ ਹੋ ਗਏ, ਛਣ ਛਣ ਕਰਨ ਦਾ ਨਹੀਂ ਜੁੜਦੇ। ਹਾਂ, ਸੈਂਟਰ 'ਚ ਕਰ ਲਓ ਨਾ, ਫਿਰ ਉੱਤੇ ਢੇਰ ਲਾ ਲਾਂਗੇ, ਫੜਨੇ ਸੌਖੇ ਹੋ ਜਾਣਗੇ। ਆਹ ਹੁਣ ਥੋੜੀ ਜੁੜਨਾ, ਹੁਣ ਤਾਂ ਸੁੱਕ ਗਿਆ ਚੰਗੀ ਤਰ੍ਹਾਂ।
ਚਲੋ ਫਿਰ ਏਦਾਂ ਹੀ ਫੜ ਲਾ ਫਿਰ ਦੋ ਜਣਿਆਂ ਦੀ ਲੋੜ।
ਆਹੋ, ਇੱਦਾਂ ਇਕੱਠੇ ਕਰ ਲਓ। ਮੈਂ ਪਰਾਤ ਲੈ ਆਉਂਦੀ।
ਲਾਈਟ ਲਾਈਟ ਬੰਦ ਕਰਕੇ ਬਹੁਤ।
ਸਟਾਰਟ ਮਟਰ ਕੱਢਣੇ।
ਨਹੀਂ ਸੜਿਆ ਉਹ ਵਿੱਚ ਸੜ ਗਿਆ।
ਅੱਗ ਬਥੇਰੀ ਆ। ਨਹੀਂ ਸੜਿਆ? ਸੜ ਗਿਆ? ਪਤਾ ਲੱਗਦਾ ਕੋਈ ਥੋੜਾ ਜਿਹਾ ਘੱਟ ਨਾ ਸੇਕ।
ਹਮ, ਸੇਕ ਘੱਟ ਏ, ਅੱਗ ਤੇਜ਼ ਚਾਹੀਦੀ ਹੋਰ।
ਲੱਕੜਾਂ ਸੁੱਕੀਆਂ ਲੱਗੀਆਂ ਵਿੱਚ।
ਗੋਹੇ ਹੋਰ ਲਿਆ ਗੋਪੀ ਦਾ।
ਸੇਕ ਘੱਟ ਆ।
ਹਮ।
ਸੇਕ ਵਾਹਵਾ ਹੁੰਦਾ ਨਾ, ਹੁਣ ਫੁੱਲ ਕੇ ਵਾਹਵਾ ਹੋ ਜਾਣਾ। ਲੱਭ ਕੇ ਲਿਆਉਂਦੀ ਕਿਤੇ ਨਾ ਕਿਤੇ।
ਇੰਨੀ ਨਾ ਪਾ ਕੇ ਵੇਖਿਆ ਇੱਕ ਵਾਰੀ।
ਪਾ ਦੋ।
ਫਿਰ ਪਾ।
ਪਾਈ ਜਾ ਕਿੰਨੇ ਕਿੰਨੇ। ਹੁਣ ਤੇਲ ਹੈਗਾ, ਕੜਾਹੀ ਭਰੀ ਹੈ।
ਹਾਂ ਵੇ।
ਹੁਣ ਵੇਖ ਕੇ ਕਿੰਨਾ ਚਿਰ ਲੱਗ ਜਾਣਾ ਆਪਾਂ ਨੂੰ। ਜ਼ਿਆਦਾ ਜ਼ਿਆਦਾ ਪਾਓ ਤੇ ਥੋੜੇ ਪਾਓ।
ਲੋ ਜਾਣ ਇੱਕ ਵਾਰੀ ਆਹ ਕੱਢ ਕੇ ਫਿਰ ਜਾ ਕੇ ਪਾਉਣਾ।
ਮੈਂ ਵੀ ਤੁਹਾਨੂੰ ਗੱਲ ਨਹੀਂ ਆਉਣਾ, ਅੱਜ ਨਿਕਲ ਹੀ ਆਈ।
ਨਹੀਂ, ਉਦੋਂ ਸੁੱਕਣੇ ਨਹੀਂ ਪਾਏ ਤਾਂ ਹੋਰ ਕੀ ਹੋ ਜਾਣਾ।
ਕੱਢਦਾ ਇਦਾਂ ਦੇ,
ਹੂੰ।
ਕਿਉਂਕਿ ਫਿਰ ਨਾ ਜ਼ਿਆਦੇ ਹੋ ਜਾਣੇ ਉਹ ਫਿਰ।
ਪਛਾਨੀ ਜਿਹੀ ਹੋਵੇ ਨਾ ਤੇਲ ਦਾ ਚੋਣ ਵਾਲਾ, ਇਹਦਾ ਤੇਲ ਬੜਾ ਵੇਸਟ ਨਿਕਲਦਾ ਬਾਹਰ।
ਗੁਰਪ੍ਰੀਤ ਵਿਚਾਰੇ ਨੇ ਰੋਟੀ ਵੀ ਨਹੀਂ ਖਾਧੀ, ਉਵੇਂ ਹੀ ਆਣ ਕੇ ਪੈ ਗਏ। ਨਾ ਮੈਨੂੰ ਕਿਹਾ ਵੀ ਰੋਟੀ ਫੜਾ। ਇਹ ਤਾਂ ਹੁਣ ਹੁਣ ਜੋਗੇ ਹੀ ਹੋਣੇ ਆ, ਆਪਾਂ ਨੇ ਸਾਡੇ ਡੱਬੇ 'ਚ ਪਾ ਕੇ ਰੱਖ ਲਾਂਗੇ, ਇੰਨੇ ਨਹੀਂ ਹੈਗੇ।
ਨਹੀਂ, ਡੱਬੇ ਡੱਬੇ ਜੋਗੇ ਨਹੀਂ, ਏਦਾਂ ਥੋੜੇ ਆ। ਹਾਏ, ਸੇਕ ਹੀ ਬੜਾ ਨਾ ਇਹਦੇ, ਗਰਮੀ ਬਹੁਤ ਕਿਤੇ ਦੱਸੀ ਜਾਵੇ, ਕਿਤੇ ਤਪਣ ਦਿਆ ਧੁੱਪ, ਕਿੰਨੀ ਧੁੱਪ ਆ।
ਅਜੇ ਤੇ ਗਰਮੀ ਸ਼ੁਰੂ ਹੋਣੀ ਆ, ਉਦੋਂ ਵੇਖੀ ਕੀ ਬਣਦਾ। ਹਾਂ, ਅੱਜ ਨਿਕਲੇ ਹੀ ਆ ਨਾ।
ਹਾਂ। ਹੂੰ।
ਹਾਏ,
ਏਦਾਂ ਦੇ ਮਟਰ ਹੁੰਦੇ ਇੱਥੇ ਦੁਕਾਨ ਤੇ ਕਿਤੇ।
ਤੱਤੇ ਭੈਣ ਕੱਢਦਾ।
ਕੱਢ ਦੋ। ਮੈਂ ਵੇਖਾਂ ਫਿਰ ਚਾਹ।
ਆ ਮੈਂ ਫੁੱਲ ਬੜੀਆਂ ਦੇ ਜੀ ਥੋੜੀਆਂ ਜਿਹੀਆਂ।
ਫੁੱਲੜੀਆਂ ਵੀ ਕੱਢਣੀਆਂ?
ਕੱਢ ਲੈਣਾ ਥੋੜੀਆਂ।
ਇਹ ਫੁੱਲੜੀਆਂ ਵੀ ਇਹੋ ਜਿਹੀ ਮੋਟੀ ਹੋਵੇ ਨਾ, ਫੁੱਲ ਜਾਂਦੀ ਆ, ਪੂੰ ਪੂੰ ਬੜੇ ਸੋਹਣੇ ਬਣ ਜਾਂਦੇ ਵਿੱਚ। ਕੱਢ ਦੋ। ਆ ਵੀ ਹੁਣ ਪਹੁੰਚ ਚੱਲੀਏ।
ਆ ਵੀ ਫੁੱਲ ਬਣੀ ਆ।
ਸੇਕ ਤੇ ਜ਼ਿਆਦਾ ਲੱਗ ਥੱਲੇ ਲਾ ਦੇਣੀ ਤੇ।
ਸੜ ਜਾਣੀ ਮੇਰੀ ਭਾਵੇਂ ਨਵੀਆਂ ਚੁੰਨੀ ਸੜ ਜਾਣੀ।
ਕੜਾਹੀ ਭਰ ਗਈ, ਹਿਲਾ ਲਓ ਮਾੜੀ ਜਿਹੀ।
ਫੁੱਲ ਕਿੱਡੇ ਸੋਹਣੇ ਬਣ ਗਏ ਆ ਨਾ।
ਹੂੰ। ਪਰ ਫੈਨ ਨਿਚੋੜ ਮਾੜਾ ਜਿਹਾ, ਮੁੜ ਕੇ ਥਾਲੀ ਭਰੀ ਰਹਿਣੀ ਨਿਚੋੜ ਫੈਨ ਤੇ। ਮੈਨੂੰ ਤੇ ਆਹ ਗੋਲ ਗੋਲ ਜਿਹੇ ਸਵਾਦ ਲੱਗਦੇ ਆ ਵਾਲੇ।
ਉਬਲੇ
ਹੂੰ।
ਆ, ਉਬਲੇ ਆਂਦੇ ਹੁੰਦੇ ਸੀ ਉਬਲੇ।
ਘਰ ਬਣ ਗਏ।
ਆਹ ਬਣ ਗਏ ਮਟਰ।
ਮਟਰ ਬਣ ਕੇ ਹੋ ਚੁੱਕੇ ਰੈਡੀ।
ਹਾਂ, ਆਹ ਬਣ ਗਈਆਂ ਸਾਡੀਆਂ
ਫੁੱਲ ਵੜੀਆਂ।
ਫੁੱਲਵੜੀਆਂ।
ਅੱਜ ਦੀ ਦੁਪਹਿਰ ਦੇ ਨਾਲ ਖਾਏਂਗੇ ਹਮ ਫੁੱਲਵੜੀਆਂ ਐਂਡ ਮਟਰ। ਚਲੋ ਹੁਣ ਕਿ ਇੱਥੇ ਖਾਣੇ ਬਹਿ ਕੇ।
ਮੈਂ ਅੱਜ ਚੁੰਨੀ ਨਵੀਂ ਲਈ, ਦੱਸਿਓ ਕਿੱਦਾਂ ਦੀ ਲੱਗੀ।
ਸੋਹਣੀ ਆ। ਚਲੋ।
ਚਲੋ, ਮੈਂ ਅੱਗ ਤੇ ਪਾਣੀ ਪਾਉਣਾ ਹੋਇਆ।
ਅੱਗ ਨਹੀਂ ਜਾਂਦੀ ਕਿਤੇ ਵੀ, ਪਿਛਾਂਹ ਕਰ ਦੋ।
ਭੈਣਾ ਪਾ ਦਈਏ, ਮੁੜ ਕੇ ਨਿੱਕੀ ਕੀ ਗੱਲ ਤੋਂ ਐਵੇਂ ਰੌਲਾ ਪਾਉਣਗੇ। ਪਰੇ ਰੱਖੋ ਜਾ।
ਮੈਂ ਜਾਵਾਂ ਮਟਰ ਲੈ ਕੇ ਫਿਰ? ਲੈ ਪਲੇਟ 'ਚ ਆਪਣੇ।
ਦੋਵੇਂ ਚੀਜ਼ਾਂ ਨਹੀਂ ਫੜੀਆਂ ਜਾਂਦੀਆਂ।
ਉਹ ਮੈਂ ਖਾਣ ਲੱਗੀ ਹਾਂ, ਇੰਨਾ ਖਾਉਂਗੀ ਮੈਂ।
ਹੂੰ ਹੋਰ ਕੀ ਕਰੇ, ਨਹਾ ਧੋ ਕੇ ਖਾਣੇ।
ਲਾ ਕੇ ਤਾਰ ਲੰਗੀ, ਧਿਆਨ ਨਾਲ ਦੀ ਗਾਵੀਂ।
ਮੈਂ ਤੇ ਆ ਚੁਣ ਚੁਣ ਕੇ ਖਾਵਾਂ। ਮੈਂ ਜਾਵਾਂ ਤਾਂ ਚਾਹ ਲੈ ਆਇਓ ਪਾ ਕੇ ਥਾਲੀ 'ਚ।
ਕਿੱਥੇ ਜਾਣਾ ਤੂੰ?
ਮੈਂ ਜਾ ਕੇ ਅੰਦਰ ਬੈਠੀ ਨਾ, ਮੈਂ ਕਹਿੰਦੀ
ਹੁਣ ਮੈਂ ਕਹਾਂ ਖਾਣੇ ਨਹੀਂ।
ਤੁਸੀਂ ਪਾ ਕੇ ਲਿਆਏ ਪਿੱਛੇ।
ਅੱਛਾ, ਠੀਕ ਆ, ਪਰੇ ਵੀ ਪੀਂਦੀ ਏ।
ਹਾਂ, ਪਾਣੀ ਪੀ ਘੁੱਟ ਠੰਡਾ, ਪਾਣੀ ਵੀ ਖਤਮ ਹੋ ਗਿਆ ਜੋ। ਬਰਫ਼ ਪਾਉਣੀ ਪੈਣੀ ਵਿੱਚ।
ਨੋ।
ਵੇਖ ਕਿੱਦਾਂ ਫੁੱਲ ਵੜੀਆਂ ਦੇ ਆਲੇ ਦੁਆਲੇ ਘੁੰਮਣ ਦਾ
ਆ ਲੈ।
ਮੱਖੀਆਂ ਵਾਂਗੂ।
ਆ ਤੇ ਸਾਈਡ ਤੇ ਰੱਖ ਲੈਣੀ ਆ, ਰਹਿਣ ਦੇ। ਨਹੀਂ ਚਿੱਟਾ।
ਹੁਣ ਮੈਂ ਕਿੱਦਾਂ ਕੀ ਕਰਨਾ ਤੇ ਕੀ ਨਹੀਂ ਕਰਨਾ।
ਕਿਆ ਜਾਵਾਂ
ਕਿੱਥੇ ਜਾਣਾ?
ਕਮਰੇ 'ਚ ਹੌਲੀ ਹੌਲੀ ਪਹੁੰਚਣਾ ਹੀ ਆ ਮਸਾਂ ਮੈਂ।
ਦਾਦੀ ਕਿੱਥੇ ਆ? ਦਾਦੀ ਆ ਰਹਿਣ ਦੇ, ਦਾਦੀ ਦੇ ਦੀ ਪਲੇਟ ਵਾਲੇ ਕਿੱਥੇ ਆ ਉਹ?
ਬਾਥਰੂਮ 'ਚ ਹੋਣੀ।
ਬਾਥਰੂਮ ਚ ਕੀ ਕਰਦੀ?
ਬਾਥਰੂਮ 'ਚ, ਬਾਥਰੂਮ।
ਮੱਛਰ ਨਹੀਂ ਹੋਣੀ ਹੈ।
ਚਲੋ, ਮੈਂ ਜਾ ਰਹੀ ਹੂੰ, ਬਾਏ ਬਾਏ।
ਚੱਲ ਅਸਲ ਪਾ ਆਪਣੇ ਵੀ।
ਮੇਰੇ ਆ ਨਹੀਂ, ਇੰਨੇ ਥੋੜੇ ਨਹੀਂ ਹੈਗੇ ਮੇਰੇ ਕਿੱਥੇ।
ਮੇਰੇ ਨਾਲ ਰੋੜ ਦਿੰਦੀਆਂ। ਹੁਣ ਰਾਤ ਦੇ ਵੱਜ ਚੁੱਕੇ ਸੀ ਸਾਢੇ ਅੱਠ, ਤਾਂ ਆਪਾਂ ਬਣਾਉਣ ਲੱਗੇ ਸੀ ਕੀ? Rooh afza.
Rooh afza ਅਫਜ਼ਾ।
ਆਪਾਂ ਤਾਂ ਕਦੀ ਬਣਾਇਆ ਨਹੀਂ, ਇਹੀ ਬਣਾਉਂਦੇ ਨੇ Rooh afza. ਦੁੱਧ ਪੀਣ ਨੂੰ ਦਿਲ ਨਹੀਂ ਸੀ ਕਰਦਾ, ਗਰਮੀ ਬੜੀ ਸੀ, ਤਾਂ ਆਪਾਂ ਬਣਾਉਣ ਲੱਗੇ ਸੀ Rooh afza.
ਜੇ ਕਿਸੇ ਦਾ ਮਤਲਬ ਦੁੱਧ ਪੀਣ ਨੂੰ ਨਾ ਦਿਲ ਕਰੇ ਵੀ ਜਿਵੇਂ ਹੁਣ ਗਰਮੀ ਆ ਗਈ, ਦੁੱਧ ਪੀਣ ਨੂੰ ਨਹੀਂ ਜੀ ਕਰਦਾ, ਉਹ ਰਾਤ ਨੂੰ ਏਦਾਂ ਬਣਾ ਕੇ ਪੀ ਲਿਆ ਕਰੇ Rooh afza.
ਚਲੋ ਤੇ ਵੇਹਨੇ ਆ। ਹਾਂਜੀ, ਅੰਦਰ ਚੱਲੋ, ਪਾਪਾ ਕੋ ਭੱਜੋ। ਹੈਗਾ ਬੈੱਡ ਤੇ ਪਿਆ ਸਾਹਮਣੇ।
ਚੱਲ ਚੱਲ ਬਸ ਨਹੀਂ ਤਾਂ ਆਹ ਤਸਲੇ ਚ ਪਾ ਲਓ ਵੱਡਾ।
ਹੂੰ
ਇੱਚ
ਇਹ ਚ ਦੁੱਧ ਦੇ।
ਹੁਣ ਕਿਹ ਚ ਪਾਓਗੇ? ਦੁੱਧ ਕੱਢ ਲਓ। ਉਹ ਜੱਗ ਜੁਗ ਨਹੀਂ ਹੈਗਾ? ਜੱਗ ਚ ਕੱਢ ਲਓ। ਦੋਵਾਂ ਜੱਗਾਂ ਚ ਕੱਢ ਲਓ।
ਤੂੰ ਪੈਰ ਬੈਠ ਜਾਣਾ ਤੇਰੇ ਨਾਲ ਨਹੀਂ ਲਿਆ ਨਹੀਂ
ਕਰਦਾ ਕਿ ਚੂਹਾ ਜਿਹਾ ਕਿਤੇ ਪਈ ਚੀਜੀ ਭੰਗ ਦੇਣੀ, ਚੀਜੀ ਭੰਗ ਦੇਣੀ।
ਬੈਡ ਵਿੱਚ ਉੱਪਰ ਨਹੀਂ ਆ।
ਆ ਵਾਰਸ ਲੈ ਗਿਆ ਨਾ ਫਿਰ, ਵਾਰਸ ਲੈ ਗਿਆ ਨਾ, ਭੱਜ। ਵਾਰਸ ਨਾਲ ਵੇਖ ਲੈ ਤੂੰ।
ਦੁੱਧ ਗਰਮ ਬੜਾ, ਦੁੱਧ ਠੰਡਾ ਹੋਣਾ ਚਾਹੀਦਾ।
ਬਰਫ ਪਾਈ ਲੈਣੀ ਵਿੱਚ? ਤੁਹਾਨੂੰ ਆਖਿਆ ਠੰਡਾ ਪਾ ਲਓ, ਤੁਸੀਂ ਪਾਇਆ ਨੀ।
ਠੰਡਾ ਕੱਚ ਪਾਉਂਦੀ ਹੈ।
ਏਦਾਂ ਕੱਢ ਲੈਂਦੇ ਤੇ ਤਸਲੇ ਤੇ ਪੱਖਾ ਚਲਾ ਦੇਣਾ। ਵਿੱਚ ਕਤੀਰਾ ਗੂੰਦ ਪਾ ਲਿਆ ਮੈਂ ਭਿਓਈ, ਠੰਡੀ ਹੁੰਦੀ। ਇੰਨਾ ਕੁ ਦੁੱਧ ਵਾਧੂ, ਦੋ ਗਲਾਸ ਕਿ ਤਿੰਨ ਹੋਣਗੇ? ਰਹਿਣ ਦੋ ਇੰਨਾ ਕੁ ਤੇ।
ਨਹੀਂ, ਇਹ ਜੱਗ ਕੱਢੀ, ਜੱਗ ਚ ਪਾਈਏ।
ਆਹ ਜੱਗ ਪਿਆ। ਬਰਫ ਪਾਉਣ ਲੱਗੇ ਵਿੱਚ।
ਬਰਫ ਨਾਲ ਬਣਨਾ।
ਆਹ ਦੁੱਧ ਸਾਈਡ ਤੇ ਕਰ ਦੋ।
ਭੰਨੀਏ ਕਾਹਦੇ ਨਾਲ ਬਰਫ?
ਪਰਾਤ 'ਚ ਰੱਖ ਕੇ ਭੰਨ ਲਓ, ਉੱਤੇ ਉਹ ਮਾਰ ਲਓ, ਇੱਥੇ ਪੱਥਰ ਟੁੱਟ ਜੂਗਾ। ਹੁਣ ਮੈਂ ਆਪਾਂ ਕੱਢ ਗਈ ਮਿਕਸੀ ਗ੍ਰਾਈਂਡਰ। ਹਾਂ, ਤੇ ਇਹਨੂੰ ਇਹਦੇ ਵਿੱਚ ਪਾਉਣ ਦੀ ਕੀ ਲੋੜ ਆ?
ਗ੍ਰਾਈਂਡ ਕਰਨਾ ਨਾ।
ਤੇ ਇਹਦੇ ਜੂਸ ਵਾਂਗੂ ਹੀ ਜਿੱਦਾਂ ਆਪਾਂ ਦੁਪਹਿਰੇ ਬਣਾਉਂਦੇ ਨੇ, ਤੇ ਗ੍ਰਾਈਂਡ ਇਦਾਂ ਮਿਕਸ ਹੋ ਗਿਆ ਤੇ ਗ੍ਰਾਈਂਡਰ ਤੇ ਕਰ ਲਈ।
ਵੇਟ ਵੇਟ।
ਥੋੜਾ ਨਾ ਰੰਗ ਜਿਹਾ।
ਖੰਡ ਪਾਣ ਲਈਏ ਤਾਂ ਦੁੱਧ ਤੇ ਮਿੱਠਾ ਹੈਗਾ।
ਦੁੱਧ 'ਚ ਖੰਡ ਪਾਈ?
ਪਤਾ ਨਹੀਂ ਮੈਨੂੰ ਪਾਈ ਕਿ ਨਹੀਂ।
ਕਿਉਂ, ਤੈਨੂੰ ਦੁੱਧ ਨਹੀਂ ਧਰਿਆ?
ਖੰਡ ਦਾ ਨਹੀਂ ਮੈਨੂੰ ਚੇਤਾ।
ਤੇ ਖੰਡ ਵੇਖ ਕੇ ਪਾ ਲਓ, ਫੁੱਲ ਜੂਗੀ ਹੁਣ ਤੇ। ਦੁੱਧ ਵੇਖ ਲਓ ਪੀ ਕੇ।
ਮੇਰਾ ਦੁੱਧ ਅੱਜ ਫੇਰ ਕਿੰਨਾ ਉਬਲ ਗਿਆ। ਪਾਉਣਾ ਮਿੱਠਾ? ਮਿੱਠਾ ਫਿੱਕਾ ਵਾ।
ਪਾ ਲਓ ਫਿਰ ਤੇ। ਆ ਕਤੀਰਾ ਗੂੰਦ ਪਾ ਲਓ।
ਕਿੰਨੀ ਫੁੱਲ ਗਈ ਹੈ ਨਾ।
ਕਿੰਨੇ ਭਿਓਈ ਹੈ?
ਮਾਸਾ ਕੀ ਸੀ ਇਹ।
ਸਾਰੀ ਭਿਉਂਤੀ?
ਇੰਨੀ ਕੁ।
ਇਹ ਸਾਰੀ ਫੁੱਲ ਜਾਂਦੀ, ਕਿੰਨੀ ਹੋ ਜਾਂਦੀ।
ਇਹਨੂੰ ਰੱਖ ਲਈਏ, ਫੇਰ ਪਾ ਲਾਂਗੇ ਸਵੇਰੇ।
ਫਰਿੱਜ 'ਚ ਰੱਖ ਲੈਨੇ।
ਜੇ ਅੱਜ ਟੇਸਟੀ ਲੱਗੂ ਇਹਨਾਂ ਨੂੰ ਕੰਮ ਤੇ।
ਸਵੇਰੇ ਪਾ ਲਓ, ਫਰਿੱਜ 'ਚ ਰੱਖ ਲੈਨੇ।
ਕੱਪ ਜੱਗ ਜ਼ਿਆਦਾ ਭਰ ਗਿਆ, ਉਛਲੂਗਾ ਤਾਂ ਨਾ।
ਉਹ 'ਚ ਕੱਢ ਲਓ ਥੋੜਾ ਜਿਹਾ ਕੱਪ 'ਚ।
ਹਨਾ।
ਬੱਚੇ ਪੀਣਗੇ? ਜਾਵਾਂਗੇ ਜਾਵਾਂਗੇ ਜਾਵਾਂਗੇ।
ਹਾਂ, ਘਿਓ ਕੱਢ ਲਿਆ। ਬੜਾ ਇੰਨਾ ਕੁ ਹਨਾ।
ਵਾਧੂ ਹੋ ਗਿਆ। ਆਪਣਾ Rooh afza ਬਣ ਕੇ ਹੋ ਚੁੱਕਾ ਰੈਡੀ। ਲੈ ਕੇ ਆਓ ਗਲਾਸ ਤੇ ਪੀਏ। ਆ ਉੱਤੇ ਉੱਤੇ ਘਿਓ ਆ ਗਿਆ।
ਝੱਗ ਦੁੱਧ ਦੀ।
ਜਿਹਦਾ ਗਰਮੀਆਂ ਵਿੱਚ ਨਾ ਦਿਲ ਕਰੇ
ਪਾ ਲਓ, ਕੱਚ ਕੱਚ ਪਾਉਣਾ ਜੀ।
ਨਾ ਦਿਲ ਕਰੇ ਦੁੱਧ ਪੀਣ ਨੂੰ, ਉਹ Rooh afza ਬਣਾ ਕੇ ਪੀ ਲਿਆ ਕਰੇ। ਬਾਲਟੀਆਂ 'ਚ ਪਾਉਣਾ, ਬਾਲਟੀਆਂ 'ਚ।
ਲਿਆਓ ਗਲਾਸ।
ਚਾਰ
ਹੋ ਗਿਆ ਹੁਣ ਠੰਡਾ। ਬਰਫ ਖੋਰ ਲੈਂਦੇ ਨਹੀਂ ਤਾਂ ਪੰਜ ਮਿੰਟ,
ਹਾਂ, ਮੰਮੀ ਨੂੰ ਪਾ ਦੇ।
ਪੰਜ ਮਿੰਟ ਬਰਫ ਖੋਰ ਲੈਂਦਾ। ਬਰਫ ਉੱਤੇ ਪਈ ਹੈ ਜੀ। ਚਲੋ ਹਮ ਜਾਏਂ, ਤੁਸੀਂ ਡਿਸਕਸ ਕਰੋ, ਮੰਮੀ ਜਾਣੇ ਤੁਸੀਂ ਜਾਣੋ।
ਤੇ ਮੰਮੀ ਨਹੀਂ ਨਹੀਂ ਕਿ ਉਹਦੇ ਬਚੇ ਨਹੀਂ ਚਾਰ ਚਾਰ।
ਖਤਮ ਹੋ ਗਿਆ। ਇੱਥੋਂ ਤਾਂ ਕਰ ਲਓ, ਮੰਮੀ ਨੇ ਕਿਤੇ ਮਾਸ ਪੀਣਾ, ਮਾਸ ਪੀਣਾ। ਆਹ ਪਾ ਦੋ ਆਵੇ ਥੋੜਾ ਜਿਹਾ ਮੰਮੀ ਜੋਗਾ, ਥੋੜਾ ਜਿਹਾ ਹੋਰ ਪਾ ਲਓ।
ਬਰਫ ਹੋਰ ਕਰਕੇ।
ਨਹੀਂ, ਜਿਆਦਾ ਤਾਂ ਕਰ ਲਓ।